So hey guys, welcome back to my YouTube channel guys. I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਵਲੌਗ ਲੈ ਕੇ ਆਏ ਤੁਹਾਡੇ ਵਾਸਤੇ ਪੇਂਡੂ ਖੇਡ ਵਾਲਾ, ਜਿਹਦੇ ਵਿੱਚ ਬਾਂਟਿਆਂ ਦਾ ਹੁੰਦਾ ਵਾ ਕਾਂਚਾ ਸਟਾਈਲ, ਉਹ ਆਪਾਂ ਬਣਾਉਣ ਲੱਗੇ ਆ। ਫਾਈਨਲੀ 2 ਸਾਲ ਪਹਿਲਾਂ ਆਪਣੇ ਕੈਨੀ ਪਈ, ਉਹ ਹੁਣ ਆਈ ਆਪਣੇ ਕੋਲ, ਉਹ ਆਪਾਂ ਲੱਗੇ ਬਣਾਉਣ ਵੀਡੀਓ। ਠੀਕ ਆ, ਆਪਾਂ ਦੋ ਜਾਣੇ ਆ, ਇੱਕ ਮੇਰੇ ਨਾਲ ਆ ਵੱਡਾ ਨਿੱਕਾ ਮੁੰਡਾ ਆਪਣਾ ਭਰਾ। ਠੀਕ ਆ ਜੀ, ਤੇ ਨਾਂ ਦੱਸ ਦੇ ਆਪਣਾ।
ਖੁਸ਼ਦੀਪ ਸਿੰਘ।
ਹਾਂ, ਨਾਂ ਇਹਦਾ ਖੁਸ਼ਦੀਪ।
ਚੈਨਲ ਨੂੰ ਸਬਸਕ੍ਰਾਈਬ ਤਾਂ ਜ਼ਰੂਰ ਕਰੋ।
ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਹ ਆਪਣੇ ਕੋਲ ਪਈ ਕੈਨੀ ਤੇ ਬਾਲਟਾ, ਤੇ ਇਹ 'ਚ ਆਪਾਂ ਹੁਣ ਗਿਣਦੇ ਆ ਵੀ ਕਿੰਨੇ ਆ ਕਿੰਨੇ ਨਹੀਂ। ਥੋੜ੍ਹੀ ਛਾਵੇਂ ਜਾਂਦੇ ਆ। ਢੱਕਣ ਖੋਲ੍ਹ ਲਿਆ ਵਾ, ਠੀਕ। ਆ ਦੋ ਡੱਬੀਆਂ ਵਿੱਚੋਂ ਨਿਕਲੀਆਂ ਜੀ, ਇਹਦੀ ਅਨਬਾਕਸਿੰਗ ਕਰਦੇ ਬਾਅਦ ਚ। ਇਹਦੇ ਵਿੱਚ ਲੁੱਦ ਸਾਰੀ ਹੌਲੀ ਹੌਲੀ ਲੁੱਦ ਹੌਲੀ ਜੀ। ਲਓ ਜੀ। ਕੁਝ ਖਾਸ ਜ਼ਿਆਦਾ ਤੇ ਨਹੀਂ ਲੱਗਦੇ।
ਯਾਰ ਤੂੰ ਮੈਨੂੰ।
ਆਹ ਚੈੱਕ ਕਰੋ ਭਾਂਡਾ।
ਆਹ ਭਾਂਡਾ ਚੈੱਕ ਕਰੋ।
ਆਹ ਭਾਂਡਾ ਚੈੱਕ ਕਰੋ, ਪੂਰਾ ਮਸਤ ਆ। ਚੈੱਕ ਕਰੋ।
ਮਿੱਤਰੋ, ਆਹ ਭਾਂਡਾ ਚੈੱਕ ਕਰੋ ਫਿਰ ਤੁਸੀਂ।
ਮਿੱਤਰੋ, ਆਹ ਮੋਟਾ ਢਾਵਾ ਚੈੱਕ ਕਰੋ ਤੁਸੀਂ।
ਠੀਕ ਆ।
ਆਹ ਲੋਹੇ ਵਾਲਾ ਬਾਜ਼ਾਰ ਵਿੱਚ ਕਦੀ ਨਹੀਂ ਮਿਲਣਾ। ਇਹਦਾ ਤੇ ਪਾਣੀ।
ਇਹ ਆਪਾਂ ਭਾਂਡੇ ਹੁਣ ਗਿਣਨੇ ਆ। ਚੱਲ ਇੱਕ ਇੱਕ ਗਿਣ ਹੌਲੀ ਹੌਲੀ ਕਰਕੇ।
ਲਿਆ ਦੋ।
ਠੀਕ ਆ, ਪਹਿਲਾਂ ਤੇ ਆਹ ਜਿਹੜੇ ਭਾਂਡੇ ਆ ਨਾ ਮਿੱਤਰੋ, ਆਹ ਵੇਖੋ ਲੋਹੇ ਦਾ, ਠੀਕ ਆ।
ਹਾਲੇ ਦੋਸਤੋ, ਆਪਾਂ ਚੁੰਗਮ ਵਾਲਾ ਬਾਟਾ ਵੀ ਲੈ ਕੇ ਆਏ, ਇੱਧਰ ਰੱਖੋ ਜੀ।
ਆਹ ਚੁੰਮਕ ਵੀ ਹੈਗੀ ਜੇ, ਲੈ ਲਓ। ਆਹ ਪਾ ਤੇ ਜੇ ਦੋ।
ਦੋਸਤੋ, ਆਹ ਪੀਜ਼ੀਆਂ ਚੈੱਕ ਕਰੋ।
ਗਾਇਜ਼, ਆਹ ਚੈੱਕ ਕਰੋ ਮਿੱਤਰੋ, ਕੀ ਆਈਟਮ ਆ। ਆਹ ਵਾਲੀਆਂ ਕਮਾਲ ਦੀਆਂ ਚੀਜ਼ਾਂ ਦੋਵੇਂ। ਇਹ ਵਿੱਚ ਪਾਏ ਦੋ ਤੇ ਦੋ ਚਾਰ ਹੋ ਗਏ ਜੇ।
ਚਾਰ।
ਚਾਰ ਹੋ ਗਏ ਜੇ ਤੇ ਪੰਜ, ਛੇ, ਸੱਤ, ਗਿਣੋ ਇਹ ਹੌਲੀ ਹੌਲੀ।
ਸੱਤ। ਸੱਤ ਹੋ ਗਏ, 8,
9, 10, 11,
12, 13, 14, 15, 16, 17, 18।
ਹੋ ਗਏ ਜੇ। ਇਹ ਆਪਾਂ ਹੌਲੀ ਹੌਲੀ ਸਾਰੇ ਗਿਣਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਫਿਰ।
20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40।
ਮਿੱਤਰੋ, ਤੁਹਾਨੂੰ ਭਾਂਡੇ ਆਪਾਂ ਗਿਣ ਕੇ ਫੇਰ ਮਿਲਦੇ ਆਂ, ਇਹਨੂੰ ਗਿਣ ਲੈਣ ਤੋਂ ਪਹਿਲਾਂ। ਮਿੱਤਰੋ, ਭਾਂਡੇ ਤੇ ਲਏ ਗਿਣ ਤੇ ਇਹ ਹੋਏ ਜੇ 935 ਭਾਂਡੇ ਤੇ ਇੱਕ ਆਹ ਸੁੱਟਤਾ ਜੇ, ਹੋ ਗਏ 36। ٹھیک آ, ਦੋ ਡੱਬੀਆਂ ਆਪਣੇ ਕੋਲ ਹੀ, ਜਾਓ ਲੈ ਕੇ ਆਓ, ਬਾਲਟਾ ਲੈ ਕੇ ਆਓ ਲਾਗੇ, ਆਵੇ ਪਾ ਕੇ ਵਿੱਚ ਵੇਹਨੇ ਕੀ ਇਹਦੇ ਵਿੱਚ। ਆਹ ਰੱਖੇ ਡੱਬੀਆਂ ਵਿੱਚ। ਇਹਨੂੰ ਖੋਲ੍ਹ ਇੱਕ ਡੱਬੀ ਪਹਿਲਾਂ ਉਹਦੇ ਵਿੱਚ। ਲਿਆ ਬਾਲਟਾ ਲਾਗੇ ਲਿਆ ਨਾ। ਫਾਈਨਲੀ ਮਿੱਤਰੋ, ਵਾਹ। ਮਿੱਤਰੋ, ਆਹ ਜਿਹੜੀ ਕਮਾਲ ਦੀ ਚੀਜ਼ ਹੈ ਨਾ, ਚੈੱਕ ਕਰੋ, ਲੋਹੇ ਵਾਲੇ ਚਿੱਟੇ ਭਾਂਡੇ। ਮਿੱਤਰੋ, ਜਿਹਦੇ ਕੋਲ ਆਹ ਭਾਂਡੇ ਹੁੰਦੇ ਨਾ ਚਿੱਟੇ, ਉਹ ਤੇ ਟੀਮ ਦਾ ਰਾਜਾ ਮੰਗਿਆ ਜਾਂਦਾ ਜੇ। ਭਲਾ ਕਿਉਂ? ਉਹ ਸਾਰੇ ਕਹਿੰਦੇ ਆ, "ਸਾਨੂੰ ਦੇ ਦੇ, ਸਾਨੂੰ ਦੇ ਦੇ।" ਏਦਾਂ ਹੁੰਦੀ ਨਾ?
ਆਹੋ, ਏਦਾਂ ਹੁੰਦੀ ਜੇ। ਜੇ ਕੋਈ ਲੋਹਾ ਵੀ ਹੋਏ, ਸਾਨੂੰ ਦੇ ਦੇ ਭਾਵੇਂ 500।
ਮਾਰਾ ਲੱਗਾ ਜੀ।
ਜਾ ਆਪ ਡੱਬੀ ਦੇ ਵਿੱਚ ਪਾ ਨਾ ਪਹਿਲਾਂ। ਉਹ ਕੁੱਤਿਓ, ਹਰਾਮੀਓ, ਉਹ ਇੱਥੇ ਨਹੀਂ ਪਾਉਣੇ, ਡੱਬੀ 'ਚ ਪਾਉਣੇ ਸੀ। ਇਹ 'ਚ ਪਾ ਓਏ ਕੱਢ ਕੇ ਸਾਰੇ, ਇਹਨੇ ਕੰਮ ਖਰਾਬ ਕਰਤਾ ਮੁੰਡੇ ਨੇ। ਲਿਆ, ਲਿਆ, ਮੈਂ ਪਾਉਣਾ ਹੱਥ ਕੱਢ ਕੇ ਇਹਦੇ।
ਬੜੀ ਚੈੱਕ ਕਰੋ ਤੁਸੀਂ।
ਮਿੱਤਰੋ, ਆਹ ਡੱਬੀ ਦੇ ਵਿੱਚੋਂ ਨਾ ਆਹ ਨਿਕਲੇ ਜੇ, ਕੋਈ ਗੱਲ ਹੈ ਨਹੀਂ ਇਹਨਾਂ ਦੀ। ਆਹ ਚੈੱਕ ਕਰੋ ਤੁਸੀਂ, ਤੇ ਪਾ ਦੇ ਇਹਦੇ ਵਿੱਚ, ਇਹਨੂੰ ਦਬਾ ਦੇ।
ਚੈੱਕ ਕਰੋ ਤੁਸੀਂ।
ਤੇ ਮਿੱਤਰੋ, ਇਹ ਹੀ ਆਪਣਾ ਅੱਜ ਦਾ ਵਲੌਗ ਕਿੱਦਾਂ ਲੱਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਮਿਲਦੇ ਆ ਇੱਕ ਨਵੇਂ ਵਲੌਗ ਦੇ ਨਾਲ, ਤੇ ਬਣੇ ਰਹੋ ਤੇ ਜੁੜੇ ਰਹੋ। Thank you, ਫਿਰ ਧੰਨਵਾਦ ਸਾਰਿਆਂ ਦਾ।